ਕੀ ਨਾ ਬੱਚੇ ਕਿਹੜਾ ਸਕੂਲ ਸਰ ਆਈ ਐ ਮਿਸਿਸ ਪਲਕ ਜਵੜਾ ਪ੍ਰਿੰਸੀਪਲ ਬਚਪਨ ਪਲੇ ਸਕੂਲ ਅੱਜ ਮਦਰਜ਼ ਡੇ ਤੇ ਅਸੀਂ ਇਵੈਂਟ ਆਰਗੇਨਾਈਜ਼ ਕੀਤਾ ਹੈ ਸਪੈਸ਼ਲੀ ਮਦਰਜ਼ ਨੂੰ ਆਨਰ ਕਰਨ ਲਈ ਬਿਕੋਜ਼ ਆਪਾਂ ਸਭ ਜਾਣਦੇ ਇੱਕ ਮਾਂ ਦੀ ਕੀ ਅਹਿਮੀਅਤ ਹੈ ਆਪਣੀ ਜ਼ਿੰਦਗੀ ਦੇ ਵਿੱਚ ਮਾਂ ਦੇ ਨਾਲ ਹੀ ਆਪਣਾ ਵਜੂਦ ਹੈ ਇਸ ਲਈ ਮਾਂ ਨੂੰ ਇੱਕ ਇੰਪੋਰਟੈਂਸ ਦੇਣਾ ਔਨ ਦਾ ਰਿਸਪੈਕਟ ਔਨ ਦੀ ਕਦਰ ਕਰਨੀ ਬਹੁਤ ਜ਼ਰੂਰੀ ਹੈ ਅੱਜ ਸਾਡੇ ਛੋਟੇ-ਛੋਟੇ ਬੱਚਿਆਂ ਨੇ ਆਪਣੇ ਮਦਰਸ ਲਈ ਸਮਾਲ ਛੋਟੇ-ਛੋਟੇ ਪਰਫਾਰਮੈਂਸਿਸ ਰੈਡੀ ਕੀਤੀਆਂ ਹਨ ਜੋ ਕਿ ਆਪਣੇ ਮਦਰਸ ਨੂੰ ਸਮਰਪਿਤ ਕਰਨਾ ਚਾਹੁੰਦੇ ਹੈ ਕਿ ਅਸੀਂ ਉਹਨਾਂ ਨੂੰ ਕਿੰਨਾ ਪਿਆਰ ਕਰਦੇ ਆ ਇਸੇ ਲਈ ਅਸੀਂ ਅੱਜ ਇਹ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ ਕਿ ਮਦਰਸ ਆਨ ਉਹ ਕੁਝ ਸਪੈਸ਼ਲ ਫੀਲ ਕਰਨ ਨਾ ਬਹੁਤ ਬੜੇ ਦੁੱਖੀ ਗਏ ਕਿ ਦਨੋ ਦੇ ਵਿੱਚ ਪਰਦਾ ਚੋਂ ਪੱਦ ਕਰ ਗਿਆ ਬਿਲਕੁਲ ਅਸ਼ਮੀਮਾ ਹਾਂ ਜੀ ਮੈਂ ਕਹਾਦਾ ਹਰੇਕ ਕਹਦਾ ਵੀ ਮਾਮਾ ਜੀ ਜੀ ਸਰ ਬਿਲਕੁਲ ਸਹੀ ਗੱਲ ਹੈ ਆਪਾਂ ਇਹ ਦੇਖਦੇ ਆਂ ਅੱਜ ਕੱਲ ਬੱਚਿਆਂ ਦੀ ਸੋਚ ਬਦਲ ਗਈ ਹੈ ਲੇਕਿਨ ਸਰ ਅੱਗੇ ਜਾ ਕੇ ਮੈਂ ਵੀ ਇਹ ਫੀਲ ਕਰਦੀ ਆਂ ਕਿ ਬੱਚਿਆਂ ਨੂੰ ਅੱਗੇ ਜਾ ਕੇ ਇਸ ਚੀਜ਼ ਦਾ ਪਤਾ ਚੱਲਦਾ ਹੈ ਮਾਂ ਦੀ ਕਮੀ ਕਦੋਂ ਫੀਲ ਹੁੰਦੀ ਹੈ ਜਦੋਂ ਮਾਂ ਉਹਨਾਂ ਨੂੰ ਛੱਡ ਕੇ ਚਲੀ ਜਾਂਦੀ ਹੈ ਕਹਿੰਦੇ ਆ ਨਾ ਇੱਕ ਵਾਰ ਚਲੀ ਜਾਂ ਜਾਂ ਮਾਵਾ ਫਿਰ ਉਹ ਲੱਭਦੀਆਂ ਨਹੀਂ ਜਦੋਂ ਉਸ ਚੀਜ਼ ਨੂੰ ਉਹ ਫੀਲ ਕਰਦੇ ਆ ਉਦੋਂ ਉਹਨਾਂ ਨੂੰ ਮਾਂ ਦੀ ਕਦਰ ਹੁੰਦੀ ਹੈ ਅੱਜ ਇਹ ਟਾਈਮ ਹੈ ਬੱਚਿਆਂ ਨੂੰ ਸਿਖਾਉਣ ਦਾ ਕਿ ਮਾਪੇ ਆਪਣੇ ਕਿਸਰ ਕੀ ਨਾਮ ਹੈ ਤੁਹਾਡਾ ਕੀ ਕਹਿਣਾ ਚਾਹੁੰਦੇ ਹੋ ਮੈਂ ਮੈਂ ਮਨੂ ਚੋੜਾ ਬਚਪਨ ਪਲੇ ਸਕੂਲ ਜੋ ਕਿ ਮਾਤਾ ਜੀ ਵੀ ਨਗਰ ਚ ਮੇਨ ਬ੍ਰਾਂਚ ਹੈ ਬਚਪਨ ਦੀ ਉਹਦਾ ਡਾਇਰੈਕਟਰ ਅੱਜ ਮਦਰਸ ਡੇ ਦੇ ਉਪਲਕਸ਼ ਚ ਸਾਰੇ ਸੈਡ ਵਾਸੀਆਂ ਨੂੰ ਤੇ ਸਾਰੇ ਭਰਾਵਾਂ ਨੂੰ ਖਾਸ ਤੌਰ ਤੇ ਮੇਰੀਆਂ ਮਾਤਾਵਾਂ ਨੂੰ ਬਹੁਤ ਬਹੁਤ ਨਮਸਕਾਰ ਆਪਣਾ ਨਮਸਕਾਰ ਕਰਦਾ ਹਾਂ ਤੇ ਨਮਨ ਕਰਦਾ ਹਾਂ ਮਦਰਸ ਡੇ ਸਾਲ ਵਿੱਚ ਜਿਹੜਾ ਹੈ ਇੱਕ ਖਾਸ ਦਿਨ ਆਪਣੀ ਮਾਵਾਂ ਦੇ ਪ੍ਰਤੀ ਆਪਾਂ ਸਾਰੇ ਬਣਾਉਨੇ ਹੈ ਮਾਦਾ ਰਹਿਣ ਕੋਈ ਵੀ ਬੱਚਾ ਨਹੀਂ ਚੁਕਾ ਸਕਦਾ ਇਹ ਮੇਰਾ ਮੰਨਿਆ ਹੈ ਮਾਂ ਜਿਹੜੀ ਜਨਨੀ ਹੈ ਜਿਹਨੇ ਆਪਾਂ ਨੂੰ ਇਸ ਦੁਨੀਆ ਚ ਲੈ ਕੇ ਆਂਦਾ ਤੇ ਇਨਾ ਕਾਬਿਲ ਬਣਾਇਆ ਕਿ ਆਪਾਂ ਆਪਣੇ ਪੈਰਾਂ ਤੇ ਖੜੇ ਹੋ ਕੇ ਔਰ ਆਪਣੇ ਬੱਚਿਆਂ ਦਾ ਆਪਣੇ ਸਮਾਜ ਪ੍ਰਤੀ ਆਪਣਾ ਦਾਇਤਵਾ ਆਪਣਾ ਕਰਤੱਵ ਜਿਹੜਾ ਹੈਗਾ ਆਪਾਂ ਨਿਭਾ ਸਕੀਏ ਮਾਂ ਇੱਕ ਇਹਜ਼ਾ ਸ਼ਖਸ਼ ਹੈ ਜੇ ਕਿ ਨਿਸ਼ਕਾਮ ਤੇ ਨਿਰ ਨਿਸ਼ਕਾਮ ਭਾਵਨਾ ਨਾਲ ਜੋ ਕਿ ਆਪਣੇ ਬੱਚੇ ਦਾ ਪਾਲਣ ਪੋਸ਼ਣ ਕਰਦੀ ਹੈ ਤੇ ਆਪਣੇ ਬੱਚੇ ਦਾ ਜਿਹੜਾ ਹੈਗਾ ਲਾਲਣ ਪਾਲਨ ਕਰਦੀ ਹੈ ਮੈਂ ਬਹੁਤ ਧੰਨਵਾਦ ਆ ਉਸ ਪਰਵਰਤੀਕਾਰ ਦਾ ਜੀਨੇ ਅੱਜ ਮੈਨੂੰ ਮਾਂ ਦਿੱਤੀ ਹੈ ਮਾਂ ਦੇ ਨਾਲ ਹੀ ਮੈਨੂੰ ਲੱਗਦਾ ਹੈ ਕਿ ਮੇਰਾ ਜਿਹੜਾ ਸੰਸਾਰ ਹੈ ਉਹ ਪੂਰਾ ਹੈ ਇਸ ਤਰ੍ਹਾਂ ਸੈਲੀਬ੍ਰੇਟ ਕੀਤਾ ਗਿਆ ਅੱਜ ਦਾ ਇਹ ਪ੍ਰੋਗਰਾਮ ਅਸੀਂ ਖਾਸ ਤੌਰ ਤੇ ਮਾਵਾ ਦੇ ਪ੍ਰਤੀ ਉਹਨਾਂ ਨੂੰ ਸਨਮਾਨ ਦੇਣ ਦੇ ਪ੍ਰਤੀ ਰੱਖਿਆ ਹੈ ਇਹਦੇ ਵਿੱਚ ਅਸੀਂ ਰਿਲਾਇੰਸ ਮਾਲ ਦੇ ਵਿੱਚ ਆਪਾਂ ਇਹ ਸੈਲੀਬ੍ਰੇਟ ਕਰ ਰਹੇ ਹਾਂ ਕਿ ਆਪਣੇ ਸਕੂਲ ਦੇ ਛੋਟੇ ਬੱਚੇ ਇਹਨਾਂ ਨੇ ਪਰਫਾਰਮੈਂਸ ਤਿਆਰ ਕੀਤੀ ਹੈ ਮਾਵਾ ਦੇ ਪ੍ਰਤੀ ਮੇਰੇ ਜਆ ਆਪਣੇ ਸਕੂਲ ਦੇ ਜਨੇ ਵੀ ਟੀਚਰਸ ਹੈ ਉਹਨਾਂ ਨੇ ਮਾਂ ਦੇ ਪ੍ਰਤੀ ਇੱਕ ਬੜਾ ਅੱਛਾ ਸਕਿੱਟ ਪੇਸ਼ ਕੀਤਾ ਹੈ ਜਿਹਦੇ ਵਿੱਚ ਉਹ ਪੂਰੇ ਇੱਕ ਲੜਕੀ ਦੀ ਜ਼ਿੰਦਗੀ ਨੂੰ ਦਰਸਾ ਰਹੇ ਨੇ ਇੱਕ ਲੜਕੀ ਜੋ ਕਿ ਬਚਪਨ ਤੋਂ ਜਿਸ ਤਰ੍ਹਾਂ ਪੈਦਾ ਹੁੰਦੀ ਹੈ ਉਹ ਬੜੀ ਹੁੰਦੀ ਹੈ ਉਹਦੀ கல் ਵਿਆਹ ਹੁੰਦਾ ਹੈ ਫਿਰ ਉਹਦਾ ਇੱਕ ਮਾਂ ਦਾ ਤਾਇਤਵ ਆਂਦਾ ਹੈ ਇੱਕ ਪੂਰਾ ਉਸ ਦੇ ਲਾਈਫ ਚੇਂਜ ਹੁੰਦੀ ਹੈ ਉਹ ਇੱਕ ਤਰ੍ਹਾਂ ਦਾ ਇੱਕ ਨਾਟਕ ਦੀ ਤੌਰ ਤੇ ਜਿਹੜੇ ਸਾਡੇ ਟੀਚਰਸ ਨੇ ਪ੍ਰਸਤੁਤ ਕਰਨ ਦੀ ਅੱਜ ਕੋਸ਼ਿਸ਼ ਕੀਤੀ ਹੈਗੀ ਹੈ ਸੋ ਇਸ ਕਰਕੇ ਮੈਂ ਬਹੁਤ ਧੰਨਵਾਦੀ ਹਾਂ ਜੋ ਕਿ ਸਾਰੇ ਪਤਵੰਤ ਆ ਮੇਰੇ ਪੇਰੈਂਟਸ ਦਾ ਤੇ ਜੋ ਵੀ ਸਹਿਰਵਾਸੀਆਂ ਦਾ ਜਿਨ੍ਹਾਂ ਨੇ ਸਹਿਯੋਗ ਦੇ ਨਾਲ ਇਹ ਇਵੈਂਟ ਆਸੀਂ ਸਕਸੈਸਫੁਲ ਬਣਾ ਰਿਹਾ ਹੈ ਬਹੁਤ ਬਹੁਤ ਧੰਨਵਾਦ ਮਾਨ ਦਾ ਦੇਣ ਤਾਂ ਜੇ 365 ਦਿਨ ਹੀ ਆਪਾਂ ਕਰੀਏ ਤਾਂ ਵੀ ਨਹੀਂ ਦੇ ਸਕਦੇ ਪਰ ਆਪਾਂ ਇੱਕ ਦਿਨ ਹੀ ਕਿਉਂ ਰੱਖੇ ਜਾਂਦੇ ਸਰ ਬਿਲਕੁਲ ਮਾਨ ਦਾ ਦੇਣ ਤਾਂ ਆਪਾਂ 365 ਦਿਨ ਨਹੀਂ ਦੇ ਸਕਦੇ ਹੈਗੇ ਪਰ ਇੱਕ ਖਾਸ ਦਿਨ ਆਪਾਂ ਕਹਿ ਸਕਦੇ ਆਂ ਕਿ ਆਪਾਂ ਮਾਤ ਦੇ ਪ੍ਰਤੀ ਆਪਣੇ ਕਰਤੱਵ्ये ਨੂੰ ਆਪਾਂ ਕਹਿ ਸਕਦੇ ਆਂ ਵੀ ਮਾਂ ਨੂੰ ਆਪਾਂ ਯਾਦ ਕਰ ਸਕਦੇ ਆਂ ਜਾਂ ਆਪਣੇ ਉਹਨਾਂ ਦੇ ਆਪਣੇ ਜਿਹੜਾ ਕਰਤੱਵ ਆ ਉਹਨਾਂ ਦੇ ਪ੍ਰਤੀ ਆਪਾਂ ਉਹਨਾਂ ਆਪਣਾ ਪਿਆਰ ਉਹਨਾਂ ਨੂੰ ਦਰਸਾ ਸਕਦੇ ਆਂ ਇਹ ਤਾਂ ਵਸਤਵਿਕਤਾ ਹੈ ਜੀ ਮਾਂ ਦਾ ਰਨ ਕੋਈ ਨਹੀਂ ਭਰ ਸਕਦਾ ਹੈਗਾ ਜੇ ਆਪਾਂ 365 ਦਿਨ ਮਾਂ ਦੇ ਚਰਨਾਂ 'ਚ ਰਹੀਏ ਆ ਬਹੁਤ ਵਿਦਵਾਨਾਂ ਨੇ ਕਿਹਾ ਜੀ ਮਾਂ ਦੇ ਚਰਨਾਂ 'ਚ ਸਵਰਗ ਹੁੰਦਾ ਹੈ ਔਰ ਇਹ ਵਸਤਵਿਕਤਾ ਹੈ ਜੇ ਕੋਈ ਵੀ ਬੱਚਾ 5 ਮਿੰਟ ਵੀ ਆਪਣੀ ਮਾਂ ਦੇ ਚਰਨ ਕੋਟਦਾ ਹੈ ਸ਼ਾਮ ਨੂੰ ਜਾ ਕੇ ਮੈਂ ਚਾਹੇ ਜਿੰਨਾ ਮਰਜ਼ੀ ਕੰਮ ਤੋਂ ਥੱਕਿਆ ਹੋ ਰਹਾ ਆਂ ਮੇਰਾ ਇਹੀ ਹੁੰਦਾ ਹੈ ਕੋਸ਼ਿਸ਼ ਕਿ ਮੈਂ 10 ਮਿੰਟ ਆਫ ਦੀ ਮਾਂ ਦੇ ਕੋਲ ਬੈਠਾ ਜ਼ਰੂਰ ਉਹਦੇ ਪੈਰ ਕੋਟਾਂ ਔਰ ਉਹ ਜਿਹੜੇ ਉਹ 10 ਮਿੰਟ ਜਿੰਨੇ ਉਹਨੇ ਅਸੀਸਾ ਦਿੰਦੀ ਹੈ ਮੈਨੂੰ ਲੱਗਦਾ ਹੈ ਕਿ ਉਹ ਮੇਰੀ ਸਾਰੀ ਜ਼ਿੰਦਗੀ ਮੈਂ ਮਤਲਬ ਕਿ ਮੈਨੂੰ ਮਜ਼ਬੂਤੀ ਨਾਲ ਕੰਮ ਕਰਨ ਦਾ ਮੈਨੂੰ ਉਹਦਾ ਪ੍ਰਸਾਧ ਮਿਲਦਾ ਹੈ ਸੋ ਇਹ ਦਿਨ ਜਿਹੜਾ ਹੈਗਾ ਆਪਣੀ ਮਾਵਾਂ ਦੇ ਪ੍ਰਤੀ ਆਪਣੇ ਪਿਆਰ ਤੇ ਆਪਣੀ ਸੁਭਾਵ ਸੁਭਾਵਨਾ ਜਿਹੜੀ ਹੈਗੀ ਉਹਨੂੰ ਅ ਦਰਸਾਉਣ ਵਾਸਤੇ ਜਿਹੜਾ ਹੈਗਾ ਆਪਾਂ ਇਹ ਖਾਸ ਦਿਨ ਰੱਖਿਆ ਜਾਂਦਾ ਹੈਗਾ ਸੋ ਇਹਨੂੰ ਆਪਾਂ ਸੈਲੀਬ੍ਰੇਟ ਕਰ ਰਹੇ ਹਾਂ ਔਰ ਮੇਰੀ ਇਹੀ ਉਮੀਦ ਹੈ ਕਿ ਦੇਖੋ ਮਾਵਾਂ ਨੂੰ ਸਾਰੇ ਪਿਆਰ ਕਰਦੇ ਹੈ ਲੇਕਿਨ ਅੱਜ ਕੱਲ ਸਮਾਜ ਦਾ ਕੁਝ ਇਹੋ ਜਿਹਾ ਸਿਸਟਮ ਚੇਂਜ ਹੋ ਗਿਆ ਕੁਝ ਬੱਚੇ ਆਪਣੀ ਮਾਵਾਂ ਆਪਣੇ ਮਾਪੇ ਨੂੰ ਜੋ ਕਿ ਆਪਣੇ ਨਾਲ ਸ਼ਾਇਦ ਨਹੀਂ ਰੱਖਣਾ ਚਾਹੁੰਦੇ ਜਾਂ ਇੱਕ ਜਨਰੇਸ਼ਨ ਗੈਪ ਕਹਿ ਦਿੰਦੇ ਨੇ ਕਿ ਉਹ ਸਮਝਦੇ ਹੈ ਕਿ ਉਹ ਆ ਬੁੱਢੇ ਹੋ ਗਏ ਹੈ ਜੀ ਜਾਂ ਆਪਣਾ ਪ੍ਰਤੀ ਆਪਾ ਇੱਕ ਬੋਝ ਹੈ ਜਾਂ ਇੱਕ ਜ਼ਿੰਮੇਵਾਰੀ ਹੈ ਮੇਰੇ ਸਾਹਮਣੇ ਵਾਲੇ ਬਹੁਤ ਗਲਤ ਗੱਲ ਹੈ ਸਾਰਿਆਂ ਨੂੰ ਇਹੀ ਬੇਨਤੀ ਹੈ ਹੱਥ ਜੋੜ ਕੇ ਬੇਨਤੀ ਹੈ ਮਾਪੇ ਦਾ ਕਰਜ਼ ਆਪਾਂ ਕਦੇ ਨਹੀਂ ਦੇ ਸਕਦੇ ਪਰਮਾਤਮਾ ਇਹੀ ਕਹਿੰਦਾ ਹੈ ਪਰਮਾਤਮਾ ਹਰ ਜਗ੍ਹਾ ਮੈਂ ਮੌਜੂਦ ਨਹੀਂ ਰਹਿੰਦਾ ਆਪਾਂ ਵੱਡੇ ਵੱਡੇ ਮੰਦਿਰਾਂ ਮਸਜਿਦਾਂ ਗੁਰਦੁਆਰਿਆਂ ਜਾਂਦੇ ਆ ਮੱਥਾ ਟੇਕਦੇ ਆ ਮੇਰੇ ਹਿਸਾਬ ਨਾਲ ਜੇ ਆਪਾਂ 5 ਮਿੰਟ ਆਪਣੇ ਮਾਪਿਓ ਕੋਲ ਬੈਠ ਜਾਈਓ ਉਹਨਾਂ ਦੀ ਸੇਵਾ ਕਰ ਲਈਏ ਉਹਨਾਂ ਤੋਂ ਅਸੀਸਾ ਲੈ ਲਈਏ ਉਹ ਸ਼ਾਇਦ ਉਹਨਾਂ ਹੀ ਆਪਾਂ ਨੂੰ ਪੁੰਨ ਮਿਲੇਗਾ ਜੋ ਕਿ ਵੱਡੇ ਵੱਡੇ ਆਪਾਂ ਨੂੰ ਤੀਰਥਾਂ ਤੇ ਜਾ ਕੇ ਵੱਡੇ ਵੱਡੇ ਆਪਾਂ ਕਹਿ ਸਕਦੇ ਹੈਗੇ ਆ ਪੁੰਨ ਕਰਮ ਕਰਕੇ ਜਿੰਨਾ ਪੁੰਨ ਮਿਲਦਾ ਹੈ ਉਹਦੇ ਬਰਾਬਰ ਆਪਾਂ ਨੂੰ ਪੁੰਨ ਜਿਹੜਾ ਹੈਗਾ ਆਪਣੇ ਮਾਪੇ-ਵਾਬ ਦੀ ਸੇਵਾ ਕਰਨ ਤੋਂ ਮਿਲਦਾ ਹੈ ਸੋ ਮੇਰੀ ਇਹੀ ਗੁਜ਼ਾਰਿਸ਼ ਹੈ ਆਪਣੇ ਮਾ ਆਪਣੇ ਬਾਪ ਦੀ ਜਰੂਰ ਕਦਰ ਕਰੋ ਜਰੂਰ ਸੇਵਾ ਕਰੋ